ਇਹ ਹੁਣ ਨਵਾਂ ਸੀਨ ਦੇਖ ਲਓ, ਹੁਣ ਕੀ ਕਿਹਾ ਜਾਵੇਗਾ। ਇਹ ਨਵੀਂ ਮਿਸਾਲ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਬੀਬੀਆਂ ਦੇ ਜਥੇ ਨੇ ਪੈਦਾ ਕੀਤੀ ਹੈ। ਇਹ 60-65 ਟਰਾਲੀਆਂ ਕਣਕ ਦੀਆਂ ਭਰ ਕੇ, ਅਨਾਜ ਦੀਆਂ ਭਰ ਕੇ ਤੇ ਹੜ੍ਹ ਪੀੜਤਾਂ ਲਈ ਲੈ ਕੇ ਗਏ ਨੇ। ਹੈ ਤਾਂ ਇਹ ਕਿਸਾਨ ਜਥੇਬੰਦੀ, ਤੇ ਸਭ ਤੋਂ ਪਹਿਲਾਂ ਇਹ ਮਜ਼ਦੂਰਾਂ ਲਈ, ਗਰੀਬਾਂ ਲਈ ਅਨਾਜ ਲੈ ਕੇ ਗਏ ਨੇ। ਇਹ ਕਹਿੰਦੇ ਆ, ਕਿਸਾਨਾਂ ਲਈ ਅਸੀਂ ਹਮੇਸ਼ਾ ਸੰਘਰਸ਼ ਕਰਦੇ ਹਾਂ, ਲੜਾਈ ਲੜਦੇ ਹਾਂ, ਪਰ ਮਜ਼ਦੂਰ ਵੀ ਸਾਡੇ ਭਰਾ ਨੇ।
ਅਸੀਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਆਏ ਹਾਂ ਜੀ। ਸਾਡੀ ਜ਼ਿਲ੍ਹੇ ਪੱਧਰੀ ਸਾਡੀ ਡਿਊਟੀ ਲੱਗੀ ਹੋਈ ਹੈ ਜੀ। ਅਸੀਂ 60-65 ਟਰਾਲੀਆਂ ਸਾਡੀਆਂ ਕਣਕ ਦੀਆਂ ਆਈਆਂ ਨੇ ਜੀ। ਬਾਕੀ ਬਹੁਤ ਜ਼ਿਆਦਾ ਬਿਸਤਰੇ ਨੇ, ਸੂਟ ਨੇ ਤੇ ਮੱਝਾਂ ਵਾਸਤੇ ਹਰਾ ਚਾਰਾ ਲੈ ਕੇ ਆਏ, ਜਿਹੜਾ ਚਾਰ ਪਾਇਆ ਹੁੰਦਾ ਜੀ ਅਸੀਂ। ਉਹ ਚਾਰ ਲੈ ਕੇ ਆਏ ਹਾਂ ਜੀ। ਵੀ ਸਾਤੋਂ ਜਿੰਨਾ ਵੀ ਹੋ ਸਕੂ, ਜਿਹੜੇ ਇਹ ਸਾਡੇ ਹੜ੍ਹ ਪੀੜਤ ਪਰਿਵਾਰ ਨੇਗੇ, ਖਾਸ ਕਰਕੇ ਸਾਡੇ ਮਜ਼ਦੂਰ ਪਰਿਵਾਰ ਨੇ, ਅਸੀਂ ਇਹਨਾਂ ਦੀ ਵੱਧ ਤੋਂ ਵੱਧ ਮਦਦ ਕਰਨਾ ਚਾਹੁੰਦੇ ਹਾਂ। ਵੀ ਜਿਹੜੇ ਇਹ ਹੜ੍ਹ ਆਏ ਨੇ, ਸਰਕਾਰ ਦੀਆਂ ਨਲਾਇਕੀਆਂ ਨਾਲ ਆਏ ਨੇਗੇ। ਜੇ ਸਰਕਾਰ ਚਾਹੁੰਦੀ, ਜਦੋਂ ਉਹ ਐਡੇ ਐਡੇ ਹਾਈਵੇ ਬਣਾ ਸਕਦੇ ਨੇ, ਕਿ ਉਹ ਇਹਨਾਂ ਤੇ ਡੈਮਾਂ ਤੇ ਬੰਨ੍ਹ ਨਹੀਂ ਲਾ ਸਕਦੇ ਹੈਗੇ, ਜਾਂ ਉਹ ਡੈਮਾਂ ਦੀ ਸਫਾਈ ਵੀ ਕਰਵਾ ਸਕਦੇ ਤੇ। ਜਦੋਂ ਤੱਕ ਸਾਡੇ ਡੈਮਾਂ ਦੀਆਂ ਸਫਾਈਆਂ ਹੋਣੀਆਂ ਤੀਆਂ, ਉਦੋਂ ਦਿੱਲੀ ਦੇ ਵਿੱਚ ਵੋਟਾਂ ਸੀਗੀਆਂ। ਵੋਟਾਂ ਕਰਕੇ ਉਹ ਉਧਰ ਕੇਜਰੀਵਾਲ ਦੇ ਥੱਲੇ ਲੱਗਿਆ ਹੋਇਆ ਭਗਵੰਤ ਮਾਨ ਆ, ਉਹ ਉਧਰ ਨੂੰ ਵੋਟਾਂ ਦੀ ਨਾਲ ਉਹਨੂੰ ਜਿਤਾਉਣ ਦਾ ਲੱਗ ਰਿਹਾ ਸੀ ਤੇ ਬਾਕੀ ਸਾਡੇ ਡੈਮਾਂ ਦੀਆਂ ਸਫਾਈਆਂ ਨਹੀਂ ਹੋਈਆਂ। ਅਗਰ ਸਾਡੇ ਡੈਮਾਂ ਦੀਆਂ ਸਫਾਈਆਂ ਹੁੰਦੀਆਂ ਤਾਂ ਅੱਜ ਇਹ ਸਾਡੇ ਜਿਹੜੇ ਪਰਿਵਾਰ ਹੜ੍ਹ ਪੀੜਤ ਹੋ ਰਹੇ ਨੇ, ਇਹ ਨਾ ਹੁੰਦੇ। ਇਹ ਸਾਰਾ ਸਰਕਾਰ ਦਾ ਦੋਸ਼ ਹੈ। ਜੇ ਸਰਕਾਰਾਂ ਚਾਹੁੰਦੀਆਂ, ਸਾਰਾ ਕੁਝ ਹੋ ਸਕਦਾ ਜੀ। ਸਾਡੀ ਜਥੇਬੰਦੀ ਹਮੇਸ਼ਾ ਮਜ਼ਦੂਰ ਪਰਿਵਾਰਾਂ ਨਾਲ ਖੜਦੀ ਹੈ ਤੇ ਖੜਦੀ ਰਹੂਗੀ ਜੀ।
ਇਹ ਪਰ ਭੈਣੇ, ਕਦੋਂ ਅੱਜ ਆਏ ਹੋ ਤੁਸੀਂ?
ਨਹੀਂ ਵੀਰ ਜੀ, ਅਸੀਂ ਕੱਲ ਸਵੇਰੇ 8 ਵਜੇ ਮਸਤੂਆਣਾ ਸਾਹਿਬ ਤੋਂ ਚੱਲੇ ਸੀਗੇ। ਰਾਤ 9:30 ਵਜੇ ਰਮਦਾਸ ਪਿੰਡ ਦੇ ਵਿੱਚ ਜਿਹੜਾ ਬਾਬਾ ਬੁੱਢਾ ਜੀ ਦਾ ਗੁਰੂ ਘਰ ਬਣਿਆ ਹੋਇਆ ਹੈ, ਅਸੀਂ ਉੱਥੇ ਰਾਤ ਕੱਟੀ ਹੈ ਜੀ।
ਆਪਾਂ ਅੱਜ ਅਜਨਾਲਾ ਦੇ ਰਮਦਾਸ ਬਲਾਕ ਦੇ ਵਿੱਚ ਖੜੇ ਆ, ਜਿੱਥੇ ਸਾਡੇ ਭਰਾ ਸੰਗਰੂਰ ਜ਼ਿਲ੍ਹੇ ਤੋਂ ਵੱਡੇ ਪੱਧਰ ਤੇ ਮਦਦ ਲੈ ਕੇ ਆਏ ਆ, ਜੋ ਹੜ੍ਹ ਪੀੜਤ ਲੋਕ ਨੇ।
ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਅੱਜ ਜ਼ਿਲ੍ਹਾ ਸੰਗਰੂਰ ਤੋਂ ਇਹ ਮਾਈਆਂ ਹੜ੍ਹ ਪੀੜਤਾਂ ਦੀ ਮਦਦ ਦੇ ਲਈ ਚੱਲੀਆਂ ਨੇ। ਇਹਨਾਂ ਨੂੰ ਪੁੱਛਦੇ ਆਂ ਵੀ ਕਿੱਥੇ, ਮਾਤਾ ਜੀ, ਕਿੱਥੇ ਜਾ ਰਹੇ ਹੋ ਤੁਸੀਂ?
ਅਸੀਂ ਵੀਰੇ ਅੱਜ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਇਕਾਈ ਮਹਿਲਾਂ ਚੌਂਕ ਜ਼ਿਲ੍ਹਾ ਸੰਗਰੂਰ ਵੱਲੋਂ ਮਸਤੂਆਣਾ ਸਾਹਿਬ ਤੋਂ ਚੱਲ ਕੇ ਅੰਮ੍ਰਿਤਸਰ ਸਾਹਿਬ ਦੇ ਅਜਨਾਲਾ ਵਿੱਚ ਸ਼ਹਿਰ ਦੇ ਵਿੱਚ ਬਲਾਕ ਦੇ ਵਿੱਚ ਜਾ ਰਹੇ ਹਾਂ ਜੀ, ਪਿੰਡ ਰਮਦਾਸ ਦੇ ਵਿੱਚ। ਅਸੀਂ ਉੱਥੇ ਹੜ੍ਹ ਪੀੜਤ ਔਰਤਾਂ ਵਾਸਤੇ, ਖਾਸ ਕਰਕੇ ਮਾਈਆਂ ਵਾਸਤੇ, ਜੋ ਵੀ ਸਾਡੇ ਤੋਂ ਸਰਦਾ ਹੋਈ ਹੈ, ਜਿਵੇਂ ਕੱਪੜੇ ਹੋ ਗਏ, ਬਿਸਤਰੇ ਹੋ ਗਏ, ਅਸੀਂ ਉਹ ਲੈ ਕੇ ਜਾ ਰਹੇ ਹਾਂ ਜੀ। ਅਸੀਂ ਜਾ ਕੇ ਮਾਈਆਂ ਦੇ ਹੋਰ ਦੁੱਖ ਸੁੱਖ ਵੀ ਪੁੱਛਾਂਗੇ। ਹੋ ਸਕਦਾ ਵੀ ਜਿੰਨੀ ਕੁ ਸਾਤੋਂ ਸਹਾਇਤਾ ਹੋਊਗੀ, ਅਸੀਂ ਮਾਈਆਂ ਦੇ ਹਰ ਇੱਕ ਕੰਮ ਆ ਸਕੀਏ।
ਕੀ ਕੀ ਸਮਾਨ ਲੈ ਕੇ ਆਏ ਹੋ ਮਾਤਾ ਜੀ?
ਅਸੀਂ ਜੀ ਦੋ ਟਰਾਲੀਆਂ ਸਾਡੀ ਇਕਾਈ ਵੱਲੋਂ ਕਣਕ ਦੀਆਂ ਨੇਗੀਆਂ ਤੇ ਡੰਗਰਾਂ ਵਾਸਤੇ ਚਾਰਾ ਹੈਗਾ, 200-250 ਬਿਸਤਰਾ ਹੈ, 250-300 ਸੂਟ ਹੈ, ਬਾਕੀ ਹੋਰ ਚੱਪਲਾਂ ਨੇ, ਹੋਰ ਸਮਾਨ ਬਹੁਤ ਹੈ ਜੀ।
ਇਹ ਬਿਸਤਰੇ ਕਿੱਥੋਂ ਇਕੱਠੇ ਕਰੇ ਨੇ ਤੁਸੀਂ?
ਇਹ ਜੀ ਸਾਡੇ ਨਗਰ ਚੋਂ ਬਿਸਤਰੇ ਇਕੱਠੇ ਕਰੇ ਨੇ ਤੇ ਬਾਕੀ ਜਿਹੜੀ ਸੰਗਤ ਰਹਿ ਗਈ ਤੇ ਉਹ ਘਰ ਘਰ ਘਰੋਂ ਆਪਣੇ ਆਪ ਘਰ ਆ ਕੇ ਫੜਾ ਕੇ ਗਏ ਨੇ ਜੀ।
ਕਿੰਨੀਆਂ ਕੁ ਟਰਾਲੀਆਂ ਹੋਣਗੀਆਂ ਜੀ ਇਹ?
ਇਹ ਤਾਂ ਜੀ ਸਾਡੇ ਮਹਿਲਾ ਚੌਂਕ ਤੋਂ ਤਾਂ ਚਾਰ ਟਰਾਲੀਆਂ ਆਈਆਂ ਨੇ ਜੀ। ਹੋਰ ਮੈਨੂੰ ਐਂ ਲੱਗਦਾ ਵੀ 70-80 ਟਰਾਲੀਆਂ ਹੋਣੀਆਂ ਜੀ। ਹੋਰ ਬੁੱਢਾ ਜੀ ਦਾ ਨਿਵਾਸ ਹੈ ਜਿਹੜਾ, ਉੱਥੇ ਰਾਤ ਕੱਟੀ ਹੈ ਜੀ ਅਸੀਂ ਨੇ।
ਇਹ ਤੁਸੀਂ ਇੱਕ ਕਣਕ ਲੈ ਕੇ ਆਏ ਹੋ, ਕੱਪੜੇ ਲੈ ਕੇ ਆਏ ਹੋ, ਇਹ ਕਣਕ ਕਿਵੇਂ ਵੰਡ ਕੀਤੀ ਜਾ ਰਹੀ ਹੈ ਕਣਕ ਦੀ?
ਇਹ ਵੀਰੇ ਸਾਡੇ ਸਾਰੇ ਜਿੰਨੇ ਵੀ ਸੰਗਰੂਰ ਜ਼ਿਲ੍ਹੇ ਦੇ ਪਿੰਡ ਆਏ ਨੇਗੇ, ਸਾਰਿਆਂ ਨੇ ਮਣ ਮਣ ਕਣਕ ਇੱਕ ਇੱਕ ਥੈਲੇ ਦੇ ਵਿੱਚ ਪਾਈ ਹੈ। ਉਹ ਜਿਵੇਂ ਵੀ ਪਰਿਵਾਰ ਦੇ ਹਿਸਾਬ ਨਾਲ, ਜਿਵੇਂ ਸਾਨੂੰ ਅਜਨਾਲਾ ਬਲਾਕ ਵੱਲੋਂ ਡਿਊਟੀਆਂ ਲੱਗੀਆਂ ਨੇ, ਲਿਸਟ ਬਣਾਈ ਗਈ ਹੈ ਪਰਿਵਾਰਾਂ ਦੀ, ਉਸ ਹਿਸਾਬ ਨਾਲ ਸਾਰੇ ਪਰਿਵਾਰਾਂ ਦੇ ਵਿੱਚ ਕਣਕ ਦਿੱਤੀ ਹੋਈ ਹੈ। ਹੁਣ ਆਹ ਦੇਖ ਸਕਦੇ ਹੋ, ਸਾਡੀ ਸਾਰੀ ਟਰਾਲੀ ਬਿਸਤਰਿਆਂ ਤੇ ਸ਼ੂਟਾਂ ਨਾਲ ਭਰੀ ਹੋਈ ਹੈ। ਇੱਥੇ ਅਸੀਂ ਹੁਣ ਹਰ ਪਰਿਵਾਰ ਨੂੰ ਦੋ ਦੋ ਸ਼ੂਟ ਤੇ ਇੱਕ ਇੱਕ ਬਿਸਤਰਾ ਦੇਣਾ ਜੀ। ਜਿਹੜੇ ਲੋੜੀ ਦਾ ਸਮਾਨ ਹੈ, ਅਸੀਂ ਸਾਰੇ ਪਰਿਵਾਰਾਂ ਵਿੱਚ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗੇ।
ਇਹ ਸੂਟ ਨਵੇਂ ਨੇ ਤੇ ਕੰਬਲ?
ਹਾਂਜੀ ਵੀਰੇ, ਸਾਡੇ ਕੋਲੇ ਜ਼ਿਆਦਾਤਰ ਸਾਰੇ ਸੂਟ ਨਵੇਂ ਨੇ। ਸਾਡੇ ਦੋ ਦੋ ਸੂਟਾਂ ਦੀ ਪੈਕ ਕਰੀ ਹੋਈ ਹੈ ਇੱਕ ਲਿਫਾਫੇ ਦੇ ਵਿੱਚ। ਇੱਕ ਗਠੜੀ ਦੇ ਵਿੱਚ ਦੋ ਬਿਸਤਰੇ, ਇੱਕ ਸਿਆਲੂ, ਇੱਕ ਹਾੜੂ ਬਣਾਇਆ ਹੋਇਆ ਹੈ। ਤੇ ਬਾਕੀ ਸਾਡੇ ਕੋਲ ਥੋੜੇ ਜਿਹੇ ਵੀ ਜਿਹੜੇ ਘਰੋਂ ਸਾਡੀਆਂ ਕੁੜੀਆਂ ਨੇ ਆਹ ਖੜੇ ਸੂਟ ਹੁੰਦੇ ਨੇ, ਇਹ ਵੀ ਦਿੱਤੇ ਨੇ। ਉਹ ਅਸੀਂ ਕਿਸੇ ਬੱਚੇ ਨੂੰ ਪੁੱਛ ਕੇ ਜਿਹਨੇ ਉਹ ਲੋੜ ਹੈ, ਉਹ ਅਸੀਂ ਉਹਨੂੰ ਦੇਵਾਂਗੇ। ਬਾਕੀ ਸਾਡੇ ਕੋਲ ਸਾਰੇ ਨਵੇਂ ਬਿਸਤਰੇ ਨੇ, ਨਵੇਂ ਸੂਟ ਨੇ।
ਇਹ ਭੈਣ ਜੀ, ਉਹ ਮਾਤਾ ਜੀ ਨਹੀਂ ਹੈਗੇ ਜਿਨ੍ਹਾਂ ਨੇ ਆਪਣੀ ਕੰਨ ਦੀ ਉਹ ਕੱਢ ਕੇ ਦਿੱਤੀ ਸੀ?
ਹਾਂਜੀ ਵੀਰੇ, ਹੈਗੇ ਨੇ, ਉਹ ਸਾਡੇ ਵਿੱਚ ਮੌਜੂਦ ਨੇ ਤੇ ਮੈਂ ਉਹਨਾਂ ਨਾਲ ਗੱਲ ਕਰਵਾਉਣਾ ਚਾਹੁੰਦੀ ਹਾਂ। ਆਹ ਤੇ ਭੈਣ ਜੀ ਸਾਡੇ।
ਭੈਣ ਜੀ, ਤੁਸੀਂ ਨੇ ਕੰਨਾਂ ਦੇ ਆਪਦੀਆਂ ਬਾਲੀਆਂ ਲਾਹ ਕੇ ਹੜ੍ਹ ਪੀੜਤਾਂ ਲਈ ਦਾਨ ਕੀਤਾ ਤੇ ਸਰਕਾਰਾਂ ਇਹਦੇ ਬਾਰੇ ਕੁਝ ਨਹੀਂ ਕਰਨਾ ਚਾਹੁੰਦੀਆਂ। ਤੁਸੀਂ ਕੀ ਕਹਿਣਾ ਚਾਹੁੰਦੇ ਇਹਦੇ ਬਾਰੇ?
ਮੈਂ ਤਾਂ ਜੀ ਇਹੀ ਕਹਿਣਾ ਚਾਹੁੰਦੀ ਹਾਂ ਵੀ ਆਪਾਂ ਨੂੰ ਸਾਰੀ ਉਮਰ ਲੱਗ ਜਾਂਦੀ ਹੈ ਇੱਕ ਘਰ ਬੰਨ੍ਹਣ ਵਾਸਤੇ, ਇੱਕ ਘਰ ਪਾਉਣ ਵਾਸਤੇ, ਆਪਾਂ ਸਾਰੀ ਕਮਾਈ ਦਾਅ ਤੇ ਲਾ ਦਿੰਦੇ ਹਾਂ। ਅੱਜ ਇਹਨਾਂ ਹੜ੍ਹ ਪੀੜਤਾ ਏਰੀਆ ਦੇ ਘਰ ਬਰਬਾਦ ਹੋ ਗਏ ਪਾਣੀ ਦੇ ਨਾਲ। ਮੇਰੇ ਕੋਲੇ ਤਾਂ ਇੱਕ ਸੋਨੇ ਦੇ ਕੋਕੇ ਹੀ ਸੀ, ਕੋਈ ਗੱਲ ਨਹੀਂ, ਫੇਰ ਬਣ ਜਾਣਗੇ, ਹੱਥਾਂ ਦੀ ਮਿਹਨਤ ਕਰਾਂਗੇ। ਤੇ ਇਹ ਵਿਚਾਰੇ ਅੱਜ 20-20 ਸਾਲ ਪਿੱਛੇ ਚਲੇ ਗਏ ਤੇ ਸਾਨੂੰ ਬਹੁਤ ਜ਼ਿਆਦਾ ਅਫਸੋਸ ਹੈ ਵੀਰੇ। ਮੇਰੇ ਕੋਲੇ ਜੇ ਹੋਰ ਵੀ ਕੁਝ ਹੋਇਆ, ਮੈਂ ਉਹ ਵੀ ਦੇਣ ਨੂੰ ਤਿਆਰ ਹਾਂ। ਔਰ ਮੈਂ ਜਦੋਂ ਤੱਕ ਜੀਵਾਂਗੀ, ਦਾਨ ਕਰਾਂਗੀ। ਮੈਨੂੰ ਬਹੁਤ ਹਮਦਰਦੀ ਹੈ ਹੜ੍ਹ ਪੀੜਤ ਲੋਕਾਂ ਨਾਲ ਤੇ ਮੈਂ ਬਹੁਤ ਜ਼ਿਆਦਾ ਅਫਸੋਸ ਮੰਨਿਆ ਹੈ। ਇਹ ਸਰਕਾਰਾਂ ਦੀ ਨਲਾਇਕੀ ਕਰਕੇ ਇੱਥੇ ਹੜ੍ਹ ਆਇਆ ਹੈ। ਸਰਕਾਰਾਂ ਆਪਣੇ ਪਾਣੀਆਂ ਦੇ ਪ੍ਰਬੰਧ ਨਹੀਂ ਕਰਦੀਆਂ, ਵੋਟ ਲੈਂਦੀਆਂ ਸਾਡੇ ਲੋਕਾਂ ਤੋਂ, ਆਪਣੇ ਘਰ ਬਣਾਉਂਦੇ ਨੇ, ਦੋ ਦੋ ਵਿਆਹ ਕਰਾ ਲੈਂਦੇ ਨੇ, ਆਪਣੇ ਘਰ ਵਸਾ ਲੈਂਦੇ ਨੇ, ਜਵਾਕ ਇਹਨਾਂ ਦੇ ਹਾਈ ਫਾਈ ਸਕੂਲਾਂ 'ਚ ਪੜ੍ਹਦੇ ਨੇ, ਪਰ ਸਾਡੇ ਗਰੀਬਾਂ ਬਾਰੇ ਕੋਈ ਨਹੀਂ ਸੋਚਦਾ। ਸਾਨੂੰ ਸਾਡਾ ਭਾਈਚਾਰਾ ਹੈ, ਸਾਨੂੰ ਅਫਸੋਸ ਸੀ, ਇਸ ਲਈ ਅਸੀਂ ਸੰਗਰੂਰ ਜ਼ਿਲ੍ਹੇ ਦੇ ਮਾਹਲਾ ਪਿੰਡ ਤੋਂ ਬੀਬੀਆਂ ਦਾ ਜਥਾ ਲੈ ਕੇ ਆਏ ਹਾਂ। ਤੋ ਔਰ
ਬਸ ਠੀਕ। ਅਸੀਂ ਰਮਦਾਸ ਦੇ ਕੋਲੇ ਹੈ ਇਹ ਘੋਨਾਆਣਾ ਪਿੰਡ, ਜਿੱਥੇ ਬਹੁਤ ਵੱਡੇ ਪੱਧਰ ਤੇ ਬੰਨ੍ਹ ਟੁੱਟ ਕੇ ਮਾਰ ਹੋਈ ਸੀ। ਉੱਥੇ ਇੱਕ ਗੱਲ ਮੈਂ ਦਿਖਾਉਣ ਲੱਗਿਆ ਤੁਹਾਨੂੰ। ਇਹ ਫੌਜੀ ਆ ਮੁੰਡਾ, ਸਿੱਖ ਰੈਜੀਮੈਂਟ ਦੇ ਅੰਦਰ, ਸਿੱਖ 8 ਦੇ ਵਿੱਚ ਫੌਜੀ ਹੈ ਨੌਜਵਾਨ ਇਹ। ਇਹ ਉਹਨਾਂ ਦੇ ਚਾਚਾ ਜੀ ਨੇ। ਕੀ ਨਾਂ ਹੈ ਉਹਨਾਂ ਦਾ? ਗੁਰਮੁਖ ਸਿੰਘ। ਗੁਰਮੁਖ ਸਿੰਘ। ਗੁਰਮੁਖ ਸਿੰਘ ਨੇ ਬਹੁਤ ਵੱਡਾ ਜਾਣੀ ਕਿ ਜਿਹੜਾ ਉਪਰਾਲਾ ਕੀਤਾ ਹੋਇਆ, ਜੋ ਵੀ ਇੱਥੇ ਰਾਸ਼ਨ ਲੈ ਕੇ ਆਉਂਦੇ ਆ ਲੋਕ, ਉਹਨਾਂ ਲਈ ਪ੍ਰਸ਼ਾਦੇ ਪਾਣੀ ਦਾ ਪ੍ਰਬੰਧ ਸਪੈਸ਼ਲ ਉਹਦੇ ਤੋਂ ਹੀ ਕੀਤਾ ਹੋਇਆ।
ਇਹ ਆਪਦੇ ਘਰੇ ਕਰਿਆ ਹੋਇਆ ਜੀ ਇਹਨਾਂ ਨੇ?
ਆਪਦੇ ਘਰੇ ਕੀਤਾ ਹੋਇਆ। ਆਹ ਉਹਦਾ ਮਕਾਨ ਹੈ। ਇਹ ਹਰ ਬੰਦਾ ਨਹੀਂ ਕਰ ਸਕਦਾ। ਜੇ ਤੁਸੀਂ ਕਹੋ ਵੀ ਸਾਡੇ ਕੋਲੇ ਕਰੋੜਾਂ ਰੁਪਈਆ ਹੈ, ਸਾਡੇ ਕੋਲੇ ਜਾਇਦਾਦ ਬਹੁਤ ਹੈ, ਪੈਸੇ ਬਹੁਤ ਨੇ, ਪਰ ਨਹੀਂ ਭਰਾਵੋ, ਹਰ ਬੰਦਾ ਨਹੀਂ ਕਰ ਸਕਦਾ। ਪੈਸੇ ਬਹੁਤ ਲੋਕਾਂ ਕੋਲੇ ਨੇ ਜਿਹੜੇ ਕਿਤੇ ਲਾ ਨਹੀਂ ਸਕਦੇ। ਉਹ ਨੁਕਤਾਚੀਨੀਆਂ ਤਾਂ ਬਹੁਤ ਕਰ ਸਕਦੇ ਆ, ਪਰ ਪ੍ਰਬੰਧ ਕਰਕੇ ਲੋਕਾਂ ਦੀ ਮਤਲਬ ਸੇਵਾ ਕਰਨੀ ਆਹ ਸਭ ਤੋਂ ਵੱਡੀ ਸੇਵਾ ਹੈ। ਉਰੇ ਜਦੋਂ ਲੰਗਰ ਲੈ ਕੇ, ਰਾਸ਼ਨ ਲੈ ਕੇ ਆਉਂਦੇ ਆ ਲੋਕ, ਆਹ ਦੇਖੋ, ਆਹ ਟਰਾਲੀਆਂ ਬਾਹਰੋਂ ਖੜੀਆਂ ਨੇ। ਅਸੀਂ ਆਪਣੀ ਟੀਮ ਕਣਕ ਵੰਡਣ ਗਈ ਹੋਈ ਹੈ ਇਸੇ ਪਿੰਡ ਦੇ ਵਿੱਚ। ਇਹ ਪ੍ਰਸ਼ਾਦਾ ਪਾਣੀ ਵੰਡ ਰਹੇ। ਜਦੋਂ ਅਸੀਂ ਗੱਡੀ 'ਚ ਬੈਠਣ ਲੱਗੇ, ਇਹਨਾਂ ਨੇ ਸਾਨੂੰ ਪ੍ਰਸ਼ਾਦੇ ਪਾਣੀ ਨੂੰ ਬਹੁਤ ਜ਼ੋਰ ਲਾਇਆ। ਅਸੀਂ ਪੁੱਛਿਆ, ਅਸੀਂ ਜਦੋਂ ਆ ਕੇ ਦੇਖਿਆ, ਸਾਨੂੰ ਐ ਸੀ ਵੀ ਕੋਈ ਪ੍ਰੋਗਰਾਮ ਹੋਊਗਾ ਛੋਟਾ ਮੋਟਾ ਉਰੇ ਜਿਹੜਾ ਤੰਦੂਰ ਲੱਗਿਆ ਹੋਇਆ। ਇਹ ਕਹਿੰਦੇ ਨਹੀਂ, ਉਦੋਂ ਤੋਂ ਹੀ ਪ੍ਰਸ਼ਾਦਾ ਪਾਣੀ ਬਣਦਾ, ਜਿਹੜੇ ਸੇਵਾਦਾਰ ਆਉਂਦੇ ਆ ਉਹਨਾਂ ਦੀ ਸੇਵਾ, ਉਹਨਾਂ ਦਾ ਪ੍ਰਸ਼ਾਦਾ ਛਕਾਉਣ ਵਾਸਤੇ ਪ੍ਰਬੰਧ ਕੀਤਾ ਹੋਇਆ। ਸੱਜਣੋ, ਬਹੁਤ ਵੱਡੀ ਗੱਲ ਹੈ ਜਿਹੜੀ ਆ ਸਾਡੀਆਂ ਭੈਣਾਂ ਨੇ, ਆਹ ਸਾਡੀ ਭੈਣ ਹੈ, ਉਹਦੇ ਸਾਡੀ ਬੱਚੀ ਹੈ ਉਸ ਫੌਜੀ ਦੇ ਘਰੋਂ। ਇਹ ਬਹੁਤ ਘੱਟ ਲੋਕ ਮਿਲਦੇ ਆ ਇਸ ਦੁਨੀਆ ਦੇ ਅੰਦਰ। ਬਹੁਤ ਲੋਕ ਨੇ ਜਿਹੜੇ ਆਪਦੇ ਲਈ, ਆਪਦੇ ਸਵਾਰਥ ਲਈ ਕੰਮ ਕਰਦੇ। ਦੇਖੋ, ਸਾਡੀਆਂ ਭੈਣਾਂ ਆਪ ਸੇਵਾ ਕਰਕੇ ਭਾਂਡੇ ਮਾਂਜਦੀਆਂ, ਸਾਰਾ ਦਿਨ ਇਹਨਾਂ ਦਾ ਇਸ ਤਰ੍ਹਾਂ ਕੰਮ ਚੱਲੀ ਜਾਂਦਾ ਹੈ। ਬਹੁਤ ਵੱਡੀ ਸੇਧ ਲੈਣ ਦੀ ਜ਼ਰੂਰਤ ਹੈ। ਦੁਨੀਆ ਤੇ ਬੰਦਾ ਵਾਰ-ਵਾਰ ਨਹੀਂ ਆਉਂਦਾ, ਇੱਕ ਵਾਰ ਆਉਂਦਾ। ਉਹ ਕੁਛ ਨਾ ਕੁਛ ਉਰੇ ਕਰਕੇ ਜਾਵੇ ਲੋਕਾਂ ਲਈ। ਜੇ ਆਪਦੇ ਲਈ ਅਸੀਂ ਕਰਦੇ ਹਾਂ, ਸਵਾਰਥ ਲਈ ਕਰਦੇ ਹਾਂ, ਤਾਂ ਪਸ਼ੂਆਂ ਤੇ ਸਾਡੇ 'ਚ ਬਹੁਤਾ ਵੱਡਾ ਫਰਕ ਨਹੀਂ। ਜੇ ਅਸੀਂ ਆਪਦੇ ਪਰਿਵਾਰ ਲਈ ਇਹ ਕਰਦੇ ਹਾਂ, ਸਿਰਫ ਹੋਰਾਂ ਲਈ ਕਰਨਾ ਮੁਸ਼ਕਲ ਤਾਂ ਲੱਗਦਾ, ਉਹਦਾ ਆਨੰਦ ਵੱਖਰਾ ਹੈ। ਇਸ ਪਰਿਵਾਰ ਦੇ ਚਿਹਰੇ ਤੇ ਸਕੂਨ ਹੈ, ਚਾਹੇ ਉਰੇ ਬਹੁਤ ਵੱਡਾ ਨੁਕਸਾਨ ਹੋ ਗਿਆ, ਇਹਨਾਂ ਦਾ ਵੀ ਨੁਕਸਾਨ ਹੋਊਗਾ ਜਦੋਂ ਪਿੰਡ ਦੇ ਵਿੱਚ ਪਾਣੀ ਵੜਿਆ ਆ ਕੇ। ਇਸ ਕਰਕੇ ਅਸੀਂ ਇਸ ਸਾਡੇ ਵੀਰ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਅਸੀਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ, ਜਥੇਬੰਦੀ ਵੱਲੋਂ ਉਰੇ ਕਣਕ ਲੈ ਕੇ ਆਏ ਹਾਂ। ਇਸ ਪਿੰਡਾਂ ਦੇ ਵਿੱਚ ਅੱਜ ਵੱਡੀ ਗਿਣਤੀ ਸਾਡੀ ਆਈ ਹੋਈ ਹੈ। ਇਹਨਾਂ ਦੀਆਂ ਪੰਗਤਾਂ ਲਾ ਕੇ ਪ੍ਰਸ਼ਾਦਾ ਪਾਣੀ ਇਹ ਛਕਾ ਰਹੇ ਹੈ। ਵੱਡੀ ਗੱਲ ਹੈ, ਰਹਿਣ ਦਾ ਬੰਦੋਬਸਤ ਹੈ, ਕੋਈ ਰਹਿ ਸਕਦਾ ਹੈ, ਮਤਲਬ ਇਹ ਆਪਦੇ ਘਰੇ ਹੈ ਸਾਰਾ ਕੁਝ। ਨਾਲੇ ਇਹ ਨਹੀਂ ਹੈਗਾ ਕੋਈ ਬੜਾ ਵੱਡਾ ਫਾਰਮ ਹਾਊਸ ਬਣਾਇਆ ਹੋਇਆ ਹੈ, ਉਹਦੇ ਲਈ ਉਹ ਆ ਕੇ ਪਤਾ ਹੀ ਨਹੀਂ ਵੀ ਕਿੰਨੇ ਕੁ ਲੋਕ ਰਹਿੰਦੇ ਨੇ। ਐ ਹੈ, ਮਤਲਬ ਇੱਕ ਆਪਦੇ ਮਕਾਨ ਦੇ ਅੰਦਰ ਇਹ ਗੱਲ ਕਰਨੀ ਬਹੁਤ ਵੱਡੀ ਦੇਣ ਹੈ ਸੱਜਣੋ, ਬਹੁਤ ਵੱਡੀ ਸੇਧ ਲੈਣ ਦੀ ਲੋੜ ਹੈ। ਅਸੀਂ ਜਦੋਂ ਇੱਕ ਦੂਜੇ ਨਾਲ ਐ ਖੜੀਏ ਤੇ ਐ ਖੜੀ ਹੋਏ ਨਾਲ ਅਸੀਂ ਜਿਹੜੀ ਬਹੁਤ ਵੱਡੀ ਲੋੜ ਹੈ ਇੱਕ ਦੂਜੇ ਨਾਲ ਖੜ ਕੇ ਇੱਕ ਦੂਜੇ ਦਾ ਸਹਾਰਾ ਬਣਨਾ। ਇਸ ਕਰਕੇ ਸੇਧ ਲੈਣ ਦੀ ਜ਼ਰੂਰਤ ਹੈ, ਲੋਕਾਂ ਦੇ ਨਾਲ ਖੜਨ ਦੀ ਜ਼ਰੂਰਤ ਹੈ, ਲੋਕਾਂ ਦੀ ਮਦਦ ਕਰਨ ਦੀ ਜ਼ਰੂਰਤ ਹੈ। ਨੁਕਤਾਚੀਨੀਆਂ ਤੋਂ ਹਟ ਕੇ ਆਓ ਅਸੀਂ ਇੱਕ ਦੂਜੇ ਨਾਲ ਖੜੀਏ ਤੇ ਉਹਦਾ ਸਹਾਰਾ ਬਣੀਏ। ਤੁਹਾਡਾ ਸਾਰਿਆਂ ਦਾ ਧੰਨਵਾਦ।
ਕਿਉਂਕਿ ਇਹ ਇਲਾਕਾ ਬਿਲਕੁਲ ਰਾਵੀ ਦੇ ਕੰਢੇ ਇਲਾਕਾ ਵਾ ਤੇ ਇਸ ਇਲਾਕੇ ਦੇ ਵਿੱਚ ਬਹੁਤ ਵੱਡੀ ਰਾਵੀ ਨੇ ਐਤਕੀ ਮਾਰ ਮਾਰੀ ਆ। 88 ਦੇ ਵਿੱਚ ਵੀ ਮਾਰੀ ਸੀ, ਉਸ ਤੋਂ ਬਾਅਦ ਹੁਣ ਜਿਹੜੀ ਮਾਰ 37 38 ਸਾਲਾਂ ਬਾਅਦ ਮਾਰੀ ਆ, ਜਿਹਦੇ ਵਿੱਚ ਲੋਕਾਂ ਦੀਆਂ ਫਸਲਾਂ, ਘਰ ਸਭ ਕੁਝ ਤਬਾਹ ਹੋ ਗਿਆ, ਸੜਕਾਂ ਟੁੱਟ ਗਈਆਂ, ਸਕੂਲ ਟੁੱਟ ਗਏ, ਕਾਲਜ ਟੁੱਟ ਗਏ, ਹਰ ਚੀਜ਼ ਬਰਬਾਦ ਹੋ ਗਈ ਆ। ਇਹਨਾਂ ਵਾਸਤੇ ਜਿੱਥੇ ਪੂਰੇ ਪੰਜਾਬ ਦੇ, ਭਾਰਤ ਦੇ ਲੋਕ, ਦੁਨੀਆ ਭਰ 'ਚ ਵਸਦੇ ਲੋਕ ਮਦਦ ਲੈ ਕੇ ਪਹੁੰਚ ਰਹੇ ਆ, ਉੱਥੇ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਜਿਹੜੀ ਸੇਵਾ ਮੁਹਿੰਮ ਚਲਾਈ ਗਈ ਆ, ਉਹਦੇ ਤਹਿਤ ਸਾਡੇ ਅੱਜ ਵੀਰ ਸੰਗਰੂਰ ਜ਼ਿਲ੍ਹੇ ਤੋਂ ਵੱਡੇ ਪੱਧਰ ਤੇ ਕਣਕ ਦੀ ਸੇਵਾ ਲੈ ਕੇ ਪਹੁੰਚੇ ਆ, ਕੱਪੜੇ ਬਿਸਤਰਿਆਂ ਦੀ ਸੇਵਾ ਲੈ ਕੇ ਪਹੁੰਚੇ ਆ, ਅਚਾਰ ਦੀ ਸੇਵਾ ਲੈ ਕੇ ਪਹੁੰਚੇ ਆ। ਉਹ ਵਿਉਂਤਬੰਦੀ ਦੇ ਨਾਲ ਪਹਿਲਾਂ ਅੱਜ ਤੋਂ 15-20 ਦਿਨ ਪਹਿਲਾਂ ਮੀਟਿੰਗਾਂ ਕਰਕੇ ਘਰ ਘਰ ਜਾ ਕੇ ਲਿਸਟਾਂ ਬਣਾ ਕੇ, ਇਹ ਨਹੀਂ ਵੀ ਅਸੀਂ ਆਏ ਆ ਤੇ ਮੇਨ ਰੋਡ ਤੇ ਫੜਾ ਕੇ ਚਲ ਗਏ, ਘਰ ਘਰ ਜਾ ਕੇ ਜਿਹੜਾ ਰਾਸ਼ਨ ਪਹੁੰਚਾਇਆ ਜਾ ਰਿਹਾ ਤੇ ਜਿਹੜੀ ਸੇਵਾ ਵਾ ਪਹਿਲੇ ਦੌਰ ਦੇ ਵਿੱਚ ਹੋਈ ਆ ਤੇ ਗਾਂਹ ਇਹ ਫੇਰ ਚੱਲਦੀ ਰਹੂਗੀ। ਇਹ ਜਥੇਬੰਦੀ ਵੱਲੋਂ ਫੈਸਲਾ ਕੀਤਾ ਗਿਆ ਵੀ ਜਿੱਥੇ ਵੱਡੇ ਪੱਧਰ ਤੇ ਕਿਸਾਨ ਦੀ ਫਸਲ ਮਰੀ, ਉੱਥੇ ਮਜ਼ਦੂਰ ਦੀਆਂ ਦਿਹਾੜੀਆਂ ਦਾ ਨੁਕਸਾਨ ਹੋਇਆ। ਅੱਜ ਮਜ਼ਦੂਰਾਂ ਦੀ ਮਦਦ ਪਹਿਲ ਦੇ ਆਧਾਰ ਤੇ ਕੀਤੀ ਰਹੀ, ਬੇਜ਼ਮੀਨੇ ਕਿਸਾਨਾਂ ਦੀ। ਉਸ ਤੋਂ ਬਾਅਦ ਜਥੇਬੰਦੀ ਨੇ ਪ੍ਰੋਗਰਾਮ ਬਣਾਇਆ ਵੀ ਜਿੰਨਾ ਚਿਰ ਕਣਕ ਨਹੀਂ ਬੀਜੀ ਜਾਂਦੀ, ਓਨਾ ਚਿਰ ਐਵੇਂ ਹੀ ਮਦਦ ਜਿਹੜੀ ਜਾਰੀ ਰਹੂਗੀ। ਮੈਂ ਬੇਨਤੀ ਕਰੂੰਗਾ ਆਪਣੇ ਪ੍ਰਧਾਨ ਜੀ ਮਨਜੀਤ ਸਿੰਘ ਘਰਾਚੋਂ ਜੀ ਨੂੰ, ਉਹ ਕਿੰਨੀ ਕਿੱਥੋਂ ਮਦਦ ਲੈ ਕੇ ਆਏ ਤੇ ਕਦੋਂ ਕਦੋਂ ਤੱਕ ਇਹ ਜਾਰੀ ਰਹੂਗੀ?
ਜ਼ਿਲ੍ਹਾ ਸੰਗਰੂਰ ਵੱਲੋਂ ਸਾਨੂੰ ਅੰਮ੍ਰਿਤਸਰ ਜ਼ਿਲ੍ਹਾ ਸਮਾਇਆ ਗਿਆ ਸੀਗਾ। ਅੱਜ ਅਸੀਂ ਇੱਕ ਰਾਤ ਆਏ ਸੀਗੇ ਅਜਨਾਲਾ ਤਹਿਸੀਲ ਤੇ ਅਸੀਂ ਬਾਬਾ ਬੁੱਢਾ ਜੀ ਦੇ ਗੁਰਦੁਆਰਾ ਠਹਿਰੇ ਸੀਗੇ।
ਬਾਬਾ ਬੁੱਢਾ ਜੀ ਦੇ।
ਅੱਜ ਸਵੇਰੇ ਵੰਡ ਕਰਨ ਲੱਗੇ ਹਾਂ। ਅਸੀਂ ਲਗਭਗ 60 ਟਰਾਲੀਆਂ ਜਿਹੜੀਆਂ ਅਸੀਂ ਕਣਕ ਦੀਆਂ ਲੈ ਕੇ ਆਏ ਹਾਂ, ਜਿਹਦੇ ਵਿੱਚ ਕੁਝ ਟਰਾਲੀਆਂ ਅਚਾਰ ਦੀਆਂ ਨੇ, ਤੂੜੀ ਦੀਆਂ ਨੇ, ਮੰਜੇ ਬਿਸਤਰੇ ਨੇ ਜਿਹੜੇ ਉਹ ਲੈ ਕੇ ਆਏ ਹਾਂ। ਇਹ ਮਦਦ ਇਹ ਨਹੀਂ ਹੈਗਾ ਵੀ ਬਹੁਤ ਪ੍ਰਕਾਰ ਦੀਆਂ ਚਰਚਾ ਚੱਲਦੀਆਂ ਨੇ ਵੀ ਐਂ ਕੀਤਾ ਜਾ ਰਿਹਾ ਜੀ, ਬਾਹਰ ਕੀਤਾ ਜਾ ਰਿਹਾ, ਨਹੀਂ। ਅਸੀਂ ਉਦੋਂ ਤੱਕ ਸਾਡੇ ਕਿਸਾਨਾਂ ਮਜ਼ਦੂਰਾਂ ਨਾਲ ਖੜਾਂਗੇ ਜਿੰਨਾ ਤੱਕ ਕਣਕਾਂ ਬੀਜ ਕੇ ਖੇਤ ਹਰੇ ਭਰੇ ਨਹੀਂ ਹੁੰਦੇ। ਜਿੰਨੇ ਜੋਗਰੇ ਆ, ਜਿੰਨੇ ਜੋਗਰੀ ਜਥੇਬੰਦੀ ਹੈਗੀ ਹੈ, ਲੋਕਾਂ ਨਾਲ ਖੜੂਗੀ, ਹਮੇਸ਼ਾ ਖੜਦੀ ਰਹੀ ਹੈ। ਸਰਕਾਰ ਦੇ ਬਰਖਲਾਫ ਵੀ, ਇਹਦੇ ਬਰਖਲਾਫ ਘੋਲ ਵੱਡੇ ਪੱਧਰ ਤੇ ਲੜਾਂਗੇ ਆਉਣ ਵਾਲੇ ਸਮੇਂ ਦੇ ਵਿੱਚ। ਸਰਕਾਰ ਆਨਾਕਾਨੀ ਕਰਦੀ ਹੈ, ਟਾਲ ਮਟੋਲੇ ਕਰਦੀ ਹੈ। ਉਹ ਕਹਿੰਦਾ 16,000 ਕਰੋੜ ਰੁਪਈਆ ਦੇਤਾ ਜੀ ਮੋਦੀ ਉਰੇ ਜਹਾਜ਼ 'ਚ ਗੇੜਾ ਕੱਢ ਕੇ। ਇਹ ਕਹਿੰਦੇ ਸਾਡੇ ਕੋਲੇ ਧੇਲਾ ਨਹੀਂ, ਦੇਣ ਨੂੰ ਕੱਖ ਨਹੀਂ, ਲਿਸਟਾਂ ਨਹੀਂ ਬਣ ਰਹੀਆਂ। ਸਰਕਾਰਾਂ ਇਹ ਚੋਂ ਸਮਾਂ ਖਾਣ ਤੇ ਲੱਗੀਆਂ ਹੋਈਆਂ। ਇਸ ਕਰਕੇ ਵੱਡੀ ਲੜਾਈ ਸਰਕਾਰ ਦੇ ਬਰਖਲਾਫ ਵੀ ਲੜਾਂਗੇ। ਲੋਕਾਂ ਨੂੰ ਅਪੀਲ ਕਰਦੇ ਹਾਂ ਵੱਡੇ ਪੱਧਰ ਤੇ ਜਥੇਬੰਦ ਹੋ ਕੇ ਅਸੀਂ ਇਹ ਡੁੱਬਣ ਦਾ ਸਿਲਸਿਲਾ ਜਿਹੜਾ ਬੰਦ ਕਰ ਸਕੀਏ। ਇਹ ਉਦੋਂ ਹੋਊਗਾ ਜਦੋਂ ਅਸੀਂ ਜਥੇਬੰਦਕ ਹੋਏ। ਪਿੰਡਾਂ ਨੂੰ ਪਾਣੀ ਨਹੀਂ ਮਾਰ ਸਕਦਾ ਜੇ ਸਾਡੀ ਸਰਕਾਰ ਇਸ ਬੰਨਾਂ ਤੇ ਪੈਸੇ ਲਾਵੇ, ਬੰਨ ਪੱਕੇ ਹੋਣ, ਕੱਚੇ ਬੰਨ ਨੇ ਟੁੱਟਦੇ ਐ।
ਪ੍ਰਧਾਨ ਜੀ, ਇਹ ਭਾਰਤਮਾਲਾ ਵਰਗੀਆਂ ਜਿਹੜੀਆਂ ਸੜਕਾਂ ਬਣਾਉਂਦੇ ਨੇ, ਉਹਨਾਂ ਦੇ ਕਰੋੜਾਂ ਅਰਬਾਂ ਰੁਪਈਆ, ਖਰਬਾਂ ਰੁਪਈਆ ਲਾਉਂਦੇ ਨੇ। ਇਹ ਟੁੱਸੀ ਬੰਨ ਨੇ ਜਿਹੜੇ, ਇਹ ਕੋਈ ਵੱਡੀ ਗੱਲ ਨਹੀਂ ਹੈਗੀ, ਥੋੜੇ ਜਿਹੇ ਨੇ, ਸਰਕਾਰ ਪੱਕਾ ਨਹੀਂ ਕਰ ਸਕਦੀ?
ਇਹ ਓਨਾ ਤੱਕ ਡੁੱਬਣਗੇ ਲੋਕ ਜਿੰਨਾ ਤੱਕ ਜ਼ਮੀਨਾਂ ਤੋਂ ਬਾਹਰ ਨਹੀਂ ਹੁੰਦੇ। ਜਦੋਂ ਕਿਸਾਨ ਜ਼ਮੀਨਾਂ ਤੋਂ ਬਾਹਰ ਹੋ ਗਿਆ, ਇੱਥੇ ਕਦੇ ਤੁਪਕਾ ਪਾਣੀ ਦਾ ਨਹੀਂ ਆਊਗਾ। ਅਯੋਗ ਅਦਾਰੇ ਜ਼ਮੀਨਾਂ ਤੇ ਨਿਗਾਹ, ਅਯੋਗ ਅਦਾਰੇ ਸਾਨੂੰ ਡੁਬੋਣ ਤੇ ਲੱਗੇ ਹੋਏ ਆ। ਇਹ ਹੱਸਦੇ ਆ, ਇਹਨਾਂ ਦਾ ਵੱਡੇ ਪੱਧਰ ਤੇ ਨੁਕਸਾਨ ਨਹੀਂ, ਬਹੁਤ ਵੱਡੇ ਫਾਇਦੇ ਹੁੰਦੇ ਆ ਜਦੋਂ ਇਹ ਹੜ੍ਹ ਆਉਂਦੇ ਆ। ਇਹ ਫਾਇਦਾ ਚੱਕਦੀਆਂ ਸਰਕਾਰਾਂ।
ਰਾਜਨੀਤਿਕ ਲੋਕ ਇਹਦਾ ਧਿਆਨ ਭਟਕਾਉਣ ਵਾਸਤੇ ਅੱਜ ਉਸ ਬੱਚੇ ਨੂੰ ਲੈ ਕੇ ਜਾਣੀ ਕਿ ਭਈਆਂ ਦੇ ਬਰਖਲਾਫ ਮੁਹਿੰਮ ਚਲਾ ਰਿਹਾ, ਜਿਹੜੀ ਸਰਕਾਰ ਦੇ ਬਰਖਲਾਫ ਚੱਲਣੀ ਚਾਹੀਦੀ ਸੀਗੀ। ਹੜ੍ਹਾਂ ਦੇ ਮੁਤਾਬਕ ਹੜ੍ਹਾਂ 'ਚ ਅਨੇਕਾਂ ਲੋਕਾਂ ਦੇ ਘਰ ਡੁੱਬੇ ਐ। ਉਹ ਬੱਚੇ ਨੂੰ ਮਾਰਨ ਵਾਲੇ ਨੂੰ ਵੱਡੇ ਪੱਧਰ ਤੇ ਸਜ਼ਾ ਮਿਲਣੀ ਚਾਹੀਦੀ, ਉਹਦੀ ਲੜਾਈ ਲੜਨੀ ਚਾਹੀਦੀ ਹੈ, ਪਰ ਸਾਰਾ ਧਿਆਨ ਅਸੀਂ ਉੱਧਰ ਦੇ ਦਈਏ, ਇਹ ਸਾਡੇ ਲਈ ਠੀਕ ਨਹੀਂ ਹੈ। ਸਰਕਾਰਾਂ ਇਹ 'ਚੋਂ ਬਰੀ ਹੁੰਦੀਆਂ ਨੇ, ਸਰਕਾਰਾਂ ਲਾਹਾ ਲੈਂਦੀਆਂ ਨੇ। ਆਓ ਅਸੀਂ ਧਿਆਨ ਮੋੜ ਕੇ ਹੜ੍ਹਾਂ ਤੇ ਕਰੀਏ, ਜਿਹੜੇ ਲੋਕ ਡੁੱਬੇ ਉਹਨਾਂ ਦੀ ਭਰਪਾਈ ਕਰ ਸਕੀਏ, ਸਰਕਾਰਾਂ ਨਾਲ ਲੜ ਸਕੀਏ। ਆਉਣ ਵਾਲੇ ਸਮੇਂ 'ਚ ਗੋਡਾ ਧਰ ਕੇ ਧੌਣ ਤੇ ਸਰਕਾਰਾਂ ਤੋਂ ਮੁਆਵਜ਼ਾ ਲੈਣ ਦਾ ਉਪਰਾਲਾ ਕਰੀਏ।